ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ Nanak ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਹਾਂ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿੰਦਾ ਹਮੇਸ਼ਾ, ਸਾਧੂ ਰਹਿੰਦਾ ਹਮੇਸ਼ਾ, Guru ਗੋਬਿੰਦ ਹਮੇਸ਼ਾ ਰਹਿੰਦਾ।
ਹੂੰ ਹੂੰ
ਜਾਂ ਤਾਂ Guru ਗੋਬਿੰਦ ਵੱਜਦਾ, ਜਾਂ ਨਾਮ ਵੱਜਦਾ, ਜਾਂ ਸਾਧੂ ਵੱਜਦਾ, ਤਿੰਨ ਚੀਜ਼ਾਂ ਵੱਜਦੀਆਂ ਨੇ,
ਹੂੰ
ਬਾਕੀ ਕੋਈ ਨਹੀਂ ਵੱਜਦਾ ਇੱਥੇ।
ਹੂੰ
ਬਾਕੀ ਸਭ ਆਉਣੇ ਜਾਣੇ 'ਚ ਪਿਆ ਹੋਇਆ।
ਹੂੰ।
ਕਹੋ Nanak ਤੇ ਜਗਤ ਮੈਂ ਕਿਨ ਜਪਿਓ ਗੁਰਮੰਤ।
ਹਾਂਜੀ।
ਜਿਹਨੇ ਕਿਸੇ ਨੇ ਗੁਰਮਤਿ ਜਪ ਲਿਆ, Gurbani ਸਮਝ ਲਈ, ਜਾਣ ਲਈ,
ਹੂੰ
ਉਹੀ ਸਾਧੂ ਹੈ,
ਹੂੰ
ਉਹੀ ਸਤਿਗੁਰ ਹੈ, ਉਹ ਬਚਦੇ ਨੇ, ਬਾਕੀ ਬਚਦਾ ਨਹੀਂ ਕੋਈ।
ਹੂੰ
ਜੇ ਕਿਸੇ ਨੇ ਜਪ ਲਿਆ ਤਾਂ ਉਹ ਬਚ ਗਿਆ, ਨਹੀਂ ਤਾਂ ਬਚਦਾ ਕੋਈ। ਉਹ ਬਾਹਰ ਨਿਕਲ ਗਿਆ ਇਹ ਤੋਂ।
ਹੂੰ ਹੂੰ।
ਇਹ ਜਿਹੜੀ ਚੱਲਦੀ ਹੈ ਚੱਕੀ, ਇਹ ਤੋਂ ਬਾਹਰ ਨਿਕਲ ਗਿਆ।
ਠੀਕ ਹੈ ਜੀ। ਤੇ ਆ ਜਿਹੜੇ ਤਿੰਨ ਅੱਖਰ ਹੈ, ਇਹਨਾਂ ਦਾ ਥੋੜਾ ਜਿਹਾ ਡਿਟੇਲ ਚ ਸਮਝਾਇਓ। ਨਾਮ ਰਹਿਓ, ਇਹ ਕਿਹੜਾ ਨਾਮ ਹੈ? ਨਾਮ ਪਦਾਰਥ ਹੈ?
ਹੁਕਮ ਪਦਾਰਥ,
ਅੱਛਾ, ਨਾਮ ਪਦਾਰਥ ਹੈ ਜੀ।
ਹੁਕਮ ਤਾਂ ਰਹਿਣਾ ਹੀ ਰਹਿਣਾ, ਹੁਕਮ ਤਾਂ ਰਹਿਣਾ ਹੀ ਰਹਿਣਾ।
ਹੂੰ ਹੂੰ।
ਬਾਕੀ ਹੁਕਮ ਨਾਲ ਜੁੜੇ ਹੋਏ ਨੇ ਤਾਂ ਉਹ ਰਹਿਣਗੇ, ਜਿਹੜਾ ਹੁਕਮ ਨਾਲ ਜੁੜਿਆ ਹੋਇਆ ਉਹ ਰਹੂਗਾ।
ਤੇ ਸਾਧੂ ਜਿਹੜਾ ਹੈ, ਸਾਧੂ ਹੁਕਮ ਨਾਲ ਜੁੜਿਆ ਹੋਇਆ ਹੈ ਜੀ।
ਜਹਾਜ਼ 'ਚ ਬੈਠਾ ਜਹਾਜ਼ ਰਹੂਗਾ, ਨਾਮ ਜਹਾਜ਼ ਹੈ, ਉਹ ਰਹੂਗਾ, ਜਿਹੜੇ ਵਿੱਚ ਬੈਠੇ ਨੇ ਉਹ ਰਹਿਣਗੇ।
ਹੂੰ ਹੂੰ। Guru ਗੋਬਿੰਦ ਕੌਣ ਹੈ ਜੀ?
Guru ਗੋਬਿੰਦ ਉਹ ਸਾਧੂ ਦਾ ਹੀ ਨਾਮ Guru ਗੋਬਿੰਦ ਹੈ, ਗਿਆਨ ਦੇਣ ਵਾਲਾ।
ਅੱਛਾ, ਹਾਂ ਹਾਂ
ਉਹੀ ਗੁਰਮੁਖ ਹੈ, ਨੌ ਨੇ ਤਾਂ ਐਵੇਂ ਜਿਹੜਾ ਐ ਕਹਿ ਲੋ ਜਹਾਜ਼ ਦੇ ਵਿੱਚ ਬੈਠੇ ਨੇ ਉਹ ਬਚਣਗੇ ਜਾਂ ਜਹਾਜ਼ ਬਚੂਗਾ?
ਹਾਂ, ਹਾਂਜੀ। ਅੱਛਾ ਜੀ।
ਸਾਰੇ ਹੀ ਆ ਗਏ, ਜਿੰਨੇ ਨੌ ਨੇ ਵਿੱਚੇ ਆ ਗਏ।
ਹਾਂ ਹਾਂ
ਚਾਹੇ ਉਹਨੂੰ ਗੁਰਮੁਖ ਕਹਿ ਲੋ, ਚਾਹੇ ਸਿੱਖ ਕਹਿ ਲੋ, ਜਿਹਦੇ ਬੰਧਨ ਕੱਟੇ ਹੋਏ ਨੇ,
ਹਾਂ ਹਾਂ। ਗੋਬਿੰਦ ਅੱਖਰ ਦਾ ਜੇ ਕੱਲਾ ਹੋਵੇ ਇਹਦਾ ਕੀ ਭਾਵ ਹੈ ਜੀ?
ਜਿਹਦੇ ਨਾਲ ਸੁਰਤ ਨੇ ਜੁੜਨਾ, ਉਹ ਸੁਰਤ ਨੂੰ ਕਹਿੰਦੇ ਨੇ।
ਅੱਛਾ ਜੀ। ਅੱਛਾ ਜੀ।
ਸੁਰਤ ਦਾ ਜਿਹੜਾ ਜਿਹਦੇ ਨਾਲ ਸੁਰਤ ਨੇ ਜੁੜਨਾ ਉਹ ਗੋਬਿੰਦ ਹੈ।
ਹੂੰ ਹੂੰ। ਠੀਕ ਹੈ ਜੀ।
ਜਿਹਦੇ ਨਾਲ ਸੁਰਤ ਜੁੜ ਕੇ ਡੋਲਦੀ ਨਹੀਂ ਨਾ, ਫਿਰ ਛੁੱਟਦੀ ਨਹੀਂ, ਉਹ ਗੋਬਿੰਦ।
ਹਾਂਜੀ ਹਾਂਜੀ। ਹਾਂ। ਤੇ ਜਿਹੜਾ ਅੱਖਰ ਇੱਥੇ ਗੁਰਮੰਤ ਆਉਂਦਾ ਅਖੀਰ 'ਚ, ਇਹ ਮੁਕਤਾ ਹੈਗਾ। ਇਹ ਗੁਰਮੰਤ ਨੂੰ ਇਹ ਗੁਰਮੰਤਰ ਵੀ ਕੁਝ ਲੋਕ ਜਿਹੜਾ ਹੈ ਉਹਨੂੰ ਲੱਗਦਾ ਵੀ ਇੱਥੇ ਗੁਰਮੰਤਰ ਵੱਲ ਇਸ਼ਾਰਾ ਹੈ।
ਗੁਰਮੰਤਰ ਹੈ, Gurbani ਗੁਰਮੰਤਰ ਹੈ।
ਹਾਂਜੀ, ਪਰ ਉਹ ਫਿਰ ਇੱਕ ਭਾਈ ਗੁਰਦਾਸ ਜੀ ਦੀ ਵਾਰ ਚ ਵੀ ਹੈ ਨਾ ਵੀ ਵਾਹਿਗੁਰੂ ਗੁਰਮੰਤਰ ਹੈ, ਉਹਨਾਂ ਨੂੰ ਇਹ ਸ਼ੱਕ ਪੈਂਦੀ ਹੈ ਵੀ ਇੱਥੇ ਅਖੀਰ ਚ ਆ ਕੇ ਇਹ ਗੱਲ ਕਹੀ ਹੈ।
ਗੁਰਦਾਸ ਦੀਆਂ 12 ਚ ਹੋਊਗੀ ਇਹ ਗੱਲ।
ਹੂੰ।
ਗੁਰਦਾਸ ਦੀ ਤਾਂ 12, ਪਹਿਲੀ ਗੱਲ ਤਾਂ ਗੁਰਦਾਸ ਨੇ ਕੋਈ ਬਾਰ ਲਿਖੀ ਨਹੀਂ, ਗੁਰਦਾਸ ਦੀਆਂ 12 ਹੀ ਨਹੀਂ।
ਅੱਛਾ ਜੀ।
ਸਾਨੂੰ ਗੁਰਦਾਸ ਦੀਆਂ 12 ਤੇ ਕੀ ਮਤਲਬ, ਇਹ ਤਾਂ Gurbani ਚ ਰਹਿਣਾ।
ਹਾਂ ਹਾਂ।
ਬਾਣੀ ਮੰਤਰ ਮਹਾਂਪੁਰਖ ਕੀ ਮਨੈ ਉਤਾਰਨ ਮਾਨ ਕੋ।
ਹਾਂ। ਹੂੰ
ਸਾਡੇ ਕੋਲ ਹੈ ਹੀ ਆਪਣੀ ਭਗਤੀ, ਅਸੀਂ ਗੁਰਦਾਸ ਦੀ 12 ਤੇ ਕੀ ਲੈਣਾ?
ਹੂੰ
ਖਬਰਾਂ ਕਿਹਦੀਆਂ ਲਿਖੀਆਂ ਹੋਈਆਂ ਨੇ, ਜੋ ਕੁਝ ਲਿਖਿਆ ਉਹ ਲਿਖਿਆ ਰਹੇ, ਸਾਡੇ ਕੋਲ ਜੋ ਹੈ ਲਿਖਿਆ ਹੋਇਆ, ਅਸੀਂ ਉਹਨੂੰ ਛੱਡ ਕੇ ਕਿਸੇ ਦਾ ਦੂਈ ਚੀਜ਼ ਕਿਉਂ ਮੰਨੀਏ?
ਹੂੰ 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 ਹੂੰ। ਤਾਂ ਗੁਰਮੰਤਰ ਨੂੰ ਆਪਾਂ ਗਿਆਨ ਕਹਾਂਗੇ ਜੀ?
ਨਹੀਂ, ਉਪਦੇਸ਼,
ਅੱਛਾ ਜੀ।
ਗੁਰ ਉਪਦੇਸ਼
ਗਿਆਨ ਜਿਹਨਾਂ ਨੇ ਜਪਿਓ ਦਾ ਮਤਲਬ ਜਾਣਿਆ ਹੈ ਜੀ।
ਸਮਝਣਾ,
ਹਾਂ
ਜਪਣਾ, ਸਮਝਣਾ, ਲੜਕਣਾ, ਮਿਲਾਉਣਾ, ਮੰਥਨ ਕਰਨਾ।
ਹਾਂਜੀ। ਹਾਂ
ਜਪਣ ਦਾ ਮਤਲਬ ਸਮਝਣਾ ਹੁੰਦਾ ਹੈ, ਜਾਣਨਾ ਹੁੰਦਾ ਹੈ।
ਹਾਂ।
ਉਹ ਚ ਕਿਹਾ ਕੀ ਹੈ ਉਹਨੂੰ ਜਾਣਨਾ, ਸਮਝਣਾ।
ਠੀਕ ਹੈ ਜੀ।